ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਸੰਸਾਰ ਵਿੱਚ ਸਾਰੇ ਦੇਵੀ ਦੇਵਤਿਆਂ ਤੋਂ ਉੱਤਮ ਸਨ। ਅਸੀਂ ਤਾਂ ਕੇਵਲ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦੋਵਾਂ ਚਰਨਾਂ ਉੱਤੇ ਧਰਤੀ ਤੇ ਮੱਥਾ ਟੇਕ ਕੇ ਨਮਸਕਾਰ ਹੀ ਕਰ ਸਕਦੇ ਹਾਂ। ਸ੍ਰੀ ਗੁਰੂ ਨਾਨਕ ਦੇਵ ਜੀ ਚਾਰ ਪਦਾਰਥਾਂ ਧਰਮ, ਅਰਥ, ਕਾਮ ਤੇ ਮੋਖ ਦੀ ਦਾਤ ਬਖਸ਼ਣ ਵਾਲੇ ਹਨ। ਵਿਚਾਰ ਦੇ ਮੂਲ ਹਨ। ਇਹ ਗਿਆਨ ਦਾ ਵਾਰ ਦੇਣ ਵਾਲੇ ਹਨ। ਉਦਾਰਤਾ ਦਾ ਸਰੂਪ ਹਨ। ਇਹ ਸਦਾ ਸੁੱਖਾਂ ਦੀ ਦਾਤ ਦੇਣ ਵਾਲੇ ਸਨ। ਆਪਣੇ ਪਿਆਰਿਆਂ ਦੇ ਹਿਰਦੇ ਵਿੱਚ ਵਸ ਜਾਂਦੇ ਹਨ। ਸਾਡੇ ਵਰਗੇ ਮੂਰਖ ਮਨੁੱਖਤਾ ਨੂੰ ਉਹ ਅਗਿਆਨ ਰੂਪ ਹਨੇਰੇ ਤੋਂ ਪਾਰ ਕਰ ਦਿੰਦੇ ਹਨ ਤੇ ਨਾਲ ਹੀ ਸਾਰੇ ਪਾਪਾਂ ਤੋਂ, ਕਲਯੁਗ ਦੇ ਪ੍ਰਭਾਵ ਤੋਂ ਸਾਨੂੰ ਛੁਟਕਾਰਾ ਦਿਵਾਉਂਦੇ ਹਨ। ਇਸ ਤਰ੍ਹਾਂ ਗੁਰੂ ਜੀ ਦੁਨੀਆ ਨੂੰ ਤਾਰਦੇ ਹੋਏ ਪਾਕਿਸਤਾਨ ਵਿੱਚ ਪਹੁੰਚ ਗਏ, ਜਿੱਥੇ ਉਹਨਾਂ ਦੇ ਨਾਲ ਭਾਈ ਬਾਲਾ ਜੀ ਅਤੇ Bhai mardana ji ਵੀ ਸਨ। ਉਦੋਂ ਮੁਗਲਾਂ ਦਾ ਬੜਾ ਬੋਲਬਾਲਾ ਸੀ। ਇਸ ਸਮੇਂ ਇੱਕ ਮੁਗਲ ਗੁਰੂ ਜੀ ਦੇ ਕੋਲ ਆਇਆ। ਭਾਈ ਬਾਲਾ ਜੀ ਤੇ Bhai mardana ji ਨੂੰ ਦੇਖ ਕੇ ਉਹਨਾਂ ਨੇ ਆਪਣੇ ਨੌਕਰ ਨੂੰ ਬੁਲਾਇਆ। ਉਹਨੂੰ ਕਹਿਣ ਲੱਗਾ ਕਿ ਇਹ ਜਿਹੜੇ ਤਿੰਨ ਬੰਦੇ ਬੈਠੇ ਐ, ਇਹਨਾਂ ਦੇ ਸਿਰਾਂ ਤੇ ਭਾਰ ਚੁਕਾਓ ਤੇ ਕੋਈ ਦੇਰ ਨਾ ਲਗਾਓ, ਆਪਾਂ ਇਹਨਾਂ ਨੂੰ ਫੜ ਕੇ ਡੇਰੇ ਲੈ ਕੇ ਚੱਲਾਂਗੇ। ਇਸ ਤਰ੍ਹਾਂ ਉਹਨਾਂ ਨੇ ਭਾਈ ਬਾਲਾ ਜੀ ਤੇ Bhai mardana ji ਨੂੰ ਖੜ੍ਹਾ ਕਰ ਲਿਆ ਤੇ ਉਹਨਾਂ ਦੇ ਸਿਰਾਂ ਉੱਤੇ ਭਾਰ ਹੀ ਭਾਰ ਰਖਵਾ ਦਿੱਤਾ। Bhai mardana ji ਨੂੰ ਘੋੜਾ ਫੜਾ ਦਿੱਤਾ ਤੇ ਭਾਈ ਬਾਲਾ ਜੀ ਨੇ ਬੋਝ ਆਪਣੇ ਸਿਰ ਤੇ ਚੱਕ ਲਿਆ। ਫਿਰ ਉਸ ਤੋਂ ਬਾਅਦ ਉਹ ਮੁਗਲ ਗੁਰੂ ਜੀ ਦੇ ਸਿਰ ਉੱਤੇ ਭਾਰ ਰੱਖਣ ਲੱਗੇ। ਮੂਰਖ ਤੇ ਭੈੜੇ ਭਾਗਾਂ ਵਾਲਿਆਂ ਨੇ ਗੁਰੂ ਜੀ ਦੀ ਮਹਿਮਾ ਨਹੀਂ ਸੁਣੀ ਹੋਈ ਸੀ, ਇਸ ਲਈ ਉਹ ਗੁਰੂ ਜੀ ਦੇ ਨਾਲ ਇਸ ਤਰ੍ਹਾਂ ਦੀ ਹਰਕਤ ਕਰਨ ਲੱਗ ਗਏ। ਹੋਇਆ ਇਹ ਕਿ ਜਿਹੜੀ ਪੰਡ ਗੁਰੂ ਜੀ ਦੇ ਸਿਰ ਤੇ ਉਹਨਾਂ ਨੇ ਰਖਾਈ ਸੀ, ਉਹ ਪੰਡ ਗੁਰੂ ਜੀ ਦੇ ਸਿਰ ਤੋਂ ਇੱਕ ਹੱਥ ਉੱਚੀ ਰਹੀ, ਗੁਰੂ ਜੀ ਦੇ ਸਿਰ ਤੇ ਨਾ ਟਿਕੀ। ਗੁਰੂ ਜੀ ਹੌਲੀ-ਹੌਲੀ ਉਸ ਪਾਸੇ ਚੱਲ ਪਏ ਜਿੱਥੇ ਉਹਨਾਂ ਨੇ ਡੇਰਾ ਲਗਾਇਆ ਹੋਇਆ ਸੀ। ਜਦ ਉਹ ਰਾਹੇ-ਰਾਹੇ ਚੱਲ ਰਹੇ ਸਨ ਤੇ ਭਾਈ ਬਾਲਾ ਜੀ ਤੇ Bhai mardana ji ਪਿੱਛੇ-ਪਿੱਛੇ ਜਾ ਰਹੇ ਸਨ। ਗੁਰੂ ਜੀ ਨੇ ਵਚਨ ਕੀਤਾ, "ਮਰਦਾਨੇ, ਹੁਣ ਤੁਸੀਂ ਸੋਹਣੀ ਜਿਹੀ ਰਬਾਬ ਵਜਾਓ।"
ਭਾਈ ਮਰਦਾਨਾ ਨੇ ਕਿਹਾ, "ਏ ਪ੍ਰਭੂ ਜੀ, ਕਿਸ ਤਰ੍ਹਾਂ ਰਬਾਬ ਵਜਾਵਾਂ? ਮੈਂ ਤੇ ਆਪਣੇ ਹੱਥ ਵਿੱਚ ਇਹੋ ਜਿਹਾ ਘੋੜਾ ਫੜਿਆ ਹੋਇਆ ਹੈ ਜਿਹੜਾ ਬੜਾ ਚੰਚਲ ਹੈ ਤੇ ਕੂਦ ਰਿਹਾ ਹੈ। ਇਹ ਵੱਡਾ ਮਹਾਬਲੀ ਹੈ। ਇਸ ਨੂੰ ਬੜੇ ਜ਼ੋਰ ਨਾਲ ਮੈਂ ਸੰਭਾਲਿਆ ਹੋਇਆ ਹੈ। ਜੇ ਇਹ ਛੁੱਟ ਗਿਆ ਤੇ ਦੌੜ ਜਾਵੇਗਾ ਤੇ ਫਿਰ ਮੈਨੂੰ ਮੁਗਲ ਮਾਰਨਗੇ।" ਗੁਰੂ ਜੀ ਨੇ ਕਿਹਾ, "ਮਰਦਾਨਿਆ, ਮੁਖ ਤੋਂ ਵਾਹਿਗੁਰੂ ਨਾਮ ਦਾ ਉਚਾਰਨ ਕਰ ਤੇ ਘੋੜੇ ਨੂੰ ਛੱਡ ਦੇ, ਇਹ ਆਪਣੇ ਆਪ ਤੇਰੇ ਪਿੱਛੇ ਆਏਗਾ।" ਗੁਰੂ ਜੀ ਦਾ ਹੁਕਮ ਮੰਨ ਕੇ ਭਾਈ ਮਰਦਾਨੇ ਨੇ ਉਸ ਘੋੜੇ ਨੂੰ ਛੱਡ ਦਿੱਤਾ ਤੇ ਰਬਾਬ ਵਜਾਉਣ ਲੱਗ ਗਿਆ। ਫਿਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਸਾ ਰਾਗ ਵਿੱਚ ਇੱਕ ਸ਼ਬਦ ਦਾ ਉਚਾਰਨ ਕੀਤਾ। ਉਹ ਸ਼ਬਦ ਇਹ ਸੀ, ਆਸਾ ਮਹੱਲਾ ਪਹਿਲਾ। ਖੁਰਸਾਨ ਖਸਮਾਨਾ ਕੀਆ, ਹਿੰਦੁਸਤਾਨ ਡਰਾਇਆ, ਆਪਾ ਦੋਸ ਨੇ ਦਈ ਕਾਰਤਾ, ਜਮਕਰ ਮੁਗਲ ਚੜ੍ਹ ਆਇਆ। ਕਰਤਾ ਪੁਰਖ ਵਾਹਿਗੁਰੂ ਆਪਣੇ ਆਪ ਉੱਤੇ ਇਲਜ਼ਾਮ ਨਹੀਂ ਲੈਂਦਾ। ਉਸਨੇ ਮੁਗਲ ਫੌਜ ਨੂੰ ਮੌਤ ਦਾ ਜਮਦੂਤ ਕਰਕੇ ਚੜ੍ਹਾਇਆ ਹੋਇਆ ਹੈ। ਇੰਨੀ ਮਾਰ ਪਈ ਕਿ ਲੋਕ ਕੁਰਲਾ ਉੱਠੇ ਕਿ ਹੇ ਵਾਹਿਗੁਰੂ, ਤੈਨੂੰ ਤਰਸ ਨਾ ਆਏਗਾ? ਇਸ ਲਈ ਹੇ ਕਰਤਾ ਪੁਰਖ, ਤੂੰ ਸਾਰਿਆਂ ਦਾ ਇੱਕੋ ਜਿਹਾ ਮਾਲਕ ਹੈ। ਜੇ ਇੱਕ ਬਲਵਾਨ ਦੂਸਰੇ ਬਲਵਾਨ ਨੂੰ ਮਾਰੇ ਤਾਂ ਮਨ ਵਿੱਚ ਰੋਸ ਨਹੀਂ ਆਉਂਦਾ, ਪਰ ਜੇ ਇੱਕ ਜ਼ੋਰਾਵਰ ਸ਼ੇਰ ਭੇਡਾਂ ਦੇ ਬਾਗ ਨੂੰ ਪੇਜਾਨ ਤੇ ਉਹਨਾਂ ਨੂੰ ਮਾਰੇ ਤਾਂ ਇਸ ਦੇ ਮਾਲਕ ਪਾਸੋਂ ਪੁੱਛਗਿੱਛ ਨਹੀਂ ਹੋਣੀ ਚਾਹੀਦੀ? ਮੋਇਆ ਹੋਇਆਂ ਦੀ ਕੋਈ ਬਾਤ ਨਹੀਂ ਪੁੱਛਦਾ। ਇਸ ਲਈ ਹੇ ਵਾਹਿਗੁਰੂ, ਤੂੰ ਆਪ ਹੀ ਮਿਲਾਉਂਦਾ ਹੈ ਤੇ ਆਪ ਹੀ ਵਿਛੋੜਦਾ ਹੈ। ਵੇਖੋ, ਇਹ ਤੇਰੀ ਵਡਿਆਈ ਹੈ। ਜੇ ਕੋਈ ਆਪਣਾ ਉੱਚਾ ਨਾਮ ਰਖਵਾ ਲਵੇ ਤੇ ਆਪਣੇ ਮਨ ਭਾਉਂਦੇ ਸਾਰੇ ਸਵਾਦ ਮਾਣੇ, ਸਾਰੇ ਦਾਣੇ ਚੁਣ ਕੇ ਚੁਣਦਾ ਹੋਇਆ, ਉਹ ਮਾਲਕ ਦੀ ਨਜ਼ਰ ਵਿੱਚ ਕੇਵਲ ਇੱਕ ਕੀੜਾ ਹੈ। ਜੇਬ ਨੂੰ ਖੁਜਾਉਂਦੇ ਜੇ ਹੋਵੇ, ਭਾਵਨਾ ਤੋਂ ਮਾਰਿਆ ਹੋਏ ਕੇਵਲ ਤਦ ਹੀ ਉਹ ਵਾਹਿਗੁਰੂ ਦੇ ਨਾਮ ਦਾ ਸਿਮਰਨ ਕਰਨ ਕੁਝ ਪ੍ਰਾਪਤ ਕਰ ਸਕਦਾ ਹੈ। ਇਸ ਤਰ੍ਹਾਂ ਗੁਰੂ ਜੀ ਸ਼ਬਦ ਗਿਆਨ ਕਰਦੇ ਰਾਹੇ ਰਾਹੇ ਜਾ ਰਹੇ ਸਨ। ਜਿਹੜੇ ਗੁਰੂ ਜੀ ਸਾਡੇ ਇੱਕ ਰਸ ਆਨੰਦ ਵਿੱਚ ਰਹਿੰਦੇ ਸਨ, ਲੋਕੀ ਵੇਖ ਕੇ ਬਹੁਤ ਹੀ ਹੈਰਾਨ ਹੋ ਰਹੇ ਸਨ ਤੇ ਕਹਿ ਰਹੇ ਸਨ ਕਿ ਇਹ ਤਾਂ ਕਮਾਲ ਹੀ ਹੈ ਕਿ ਗੁਰੂ ਜੀ ਜਾ ਰਹੇ ਸਨ ਤੇ ਉਹਨਾਂ ਦੇ ਸਿਰ ਤੇ ਪਾਇਆ ਹੋਇਆ ਬੋਝ ਸਿਰ ਤੋਂ ਬਹੁਤ ਉੱਚਾ ਹੈ ਤੇ ਆਪਣੇ ਸਾਥੀਆਂ ਨਾਲ ਚੱਲਿਆ ਜਾ ਰਿਹਾ ਹੈ। ਉਹਨਾਂ ਦੇ ਪਿੱਛੇ ਪਿੱਛੇ ਘੋੜਾ ਜਾ ਰਿਹਾ ਹੈ। ਘੋੜੇ ਦੀ ਵਾਗ ਫੜਨ ਤੋਂ ਬਗੈਰ ਹੀ ਘੋੜਾ ਇਹਨਾਂ ਦਾ ਪਿੱਛਾ ਕਰ ਰਿਹਾ ਹੈ।
ਕਈ ਕਹਿੰਦੇ ਸਨ ਕਿ ਇਹ ਕੋਈ ਸੰਤ ਹੈ, ਕਿਤੇ ਖੁਦਾ ਆਪ ਹੀ ਤੇ ਨਹੀਂ ਆ ਗਿਆ। ਇਹ ਪੀਰ ਕਰਾਮਾਤ ਕਰਨ ਦੇ ਸਮਰੱਥ ਹੈ। ਇਹੋ ਜਿਹਾ ਕਰਾਮਾਤੀ ਪੁਰਸ਼ ਪਹਿਲੇ ਕਦੀ ਦੇਖਿਆ ਨਹੀਂ। ਇਸ ਤਰ੍ਹਾਂ ਜਿਹੜਾ ਵੀ ਉਹਨਾਂ ਨੂੰ ਰਸਤੇ 'ਚ ਮਿਲਦਾ ਸੀ, ਉਹ ਗੁਰੂ ਜੀ ਨੂੰ ਹੱਥ ਜੋੜ ਕੇ ਵੰਦਨਾ ਕਰ ਰਿਹਾ ਸੀ ਤੇ ਗੁਰੂ ਜੀ ਦੇ ਚਰਨ ਕਮਲਾਂ ਤੇ ਮੱਥਾ ਟੇਕ ਰਿਹਾ ਸੀ। ਜਦ ਗੁਰੂ ਜੀ ਡੇਰੇ ਤੇ ਪਹੁੰਚ ਗਏ ਤੇ ਉੱਥੇ ਉਹਨਾਂ ਨੂੰ ਸਾਰੇ ਮੁਗਲਾਂ ਨੂੰ ਆ ਕੇ ਦੇਖਿਆ ਤੇ ਮੁਗਲ ਦੌੜ ਕੇ ਬਾਬਰ ਦੇ ਪਾਸ ਗਏ। ਉਸ ਵਕਤ ਬਾਬਰ ਦਾ ਰਾਜ ਸੀ। ਜਦੋਂ ਉਹ ਮੁਗਲ ਬਾਬਰ ਕੋਲ ਪਹੁੰਚੇ ਤੇ ਬੋਲੇ, ਇੱਕ ਦਰਵੇਸ਼ ਬੰਦੀਖਾਨੇ ਵਿੱਚ ਬੰਦ ਹੈ। ਇੱਕ ਅਸੀਂ ਬੜੀ ਅਜੀਬ ਚੀਜ਼ ਦੇਖੀ ਹੈ ਕਿ ਇਹ ਦਰਵੇਸ਼ ਕਰਾਮਾਤ ਵਿੱਚ ਪੂਰਾ ਹੈ। ਉਹਦੇ ਸਿਰ ਜਿਹੜਾ ਅਸੀਂ ਭਾਰ ਚੁਕਾਇਆ ਸੀ, ਉਹ ਭਾਰ ਉਹਨਾਂ ਦੇ ਸਿਰ ਤੋਂ ਇੱਕ ਹੱਥ ਉੱਚਾ ਰਹਿੰਦਾ ਹੈ। ਇੱਕ ਮਰਾਸੀ ਵੀ ਉਹਨਾਂ ਦੇ ਨਾਲ ਹੈ, ਉਹਦੇ ਪਿੱਛੇ ਪਿੱਛੇ ਘੋੜਾ ਚਲਿਆ ਆ ਰਿਹਾ ਹੈ। ਉਹ ਖੁਦਾ ਦੀ ਬੰਦਗੀ ਕਰ ਰਿਹਾ ਹੈ, ਤੁਸੀਂ ਚੱਲ ਕੇ ਆਪ ਹੀ ਦੇਖ ਲਓ। ਇਹ ਸੁਣ ਕੇ ਬਾਬਰ ਨੇ ਕਿਹਾ, ਜੇ ਮੈਂ ਇਸ ਤਰ੍ਹਾਂ ਪਹਿਲੇ ਜਾਣਦਾ ਹੁੰਦਾ ਤਾਂ ਮੈਂ ਧਾਵਾ ਬੋਲ ਕੇ ਇਸ ਨਗਰ ਨੂੰ ਇਸ ਤਰ੍ਹਾਂ ਨਾ ਮਾਰਦਾ, ਜਿਸ ਨਗਰ ਵਿੱਚ ਇਹੋ ਜਿਹਾ ਦਰਵੇਸ਼ ਰਹਿੰਦਾ ਹੋਵੇ। ਆਪਣੇ ਨੌਕਰਾਂ ਦੀ ਗੱਲ ਸੁਣ ਕੇ ਬਾਬਰ ਆਉਣ ਵਾਸਤੇ ਤਿਆਰ ਹੋ ਗਿਆ ਤੇ ਮਨ ਵਿੱਚ ਸੋਚਿਆ ਕਿ ਗੁਰੂ ਜੀ ਦੇ ਜਾ ਕੇ ਦਰਸ਼ਨ ਕਰਦੇ ਹਾਂ, ਨਾਲੇ ਉਹਨਾਂ ਦੀ ਕਥਾ ਸੁਣਾਂਗੇ। ਬਾਬਰ ਦੀ ਸੈਨਾ ਵਿੱਚ ਬਹੁਤ ਮਨੁੱਖ ਤੇ ਇਸਤਰੀਆਂ ਕੈਦ ਸਨ। ਉਹਨਾਂ ਨੂੰ ਬੜੇ ਦੁੱਖ ਦਿੱਤੇ ਜਾਂਦੇ ਸਨ ਤੇ ਬੜੇ ਭਾਰੀ ਤਸੀਹੇ ਦਿੱਤੇ ਜਾਂਦੇ ਸਨ। ਉਹਨਾਂ ਦੀ ਕੈਦਖਾਨੇ ਵਿੱਚ ਬ੍ਰਾਹਮਣ ਵੀ ਸਨ, ਹਿੰਦੂ ਵੀ ਸਨ, ਕਈ ਪਠਾਨ ਵੀ ਸਨ। ਬਾਬਰ ਨੇ ਸਾਰਿਆਂ ਦੇ ਅੱਗੇ ਚੱਕੀਆਂ ਧਰ ਦਿੱਤੀਆਂ ਤੇ ਹੁਕਮ ਦਿੱਤਾ, ਕਿਸੇ ਵੀ ਦੇਰ ਤੋਂ ਬਗੈਰ ਸਾਰੇ ਦਾਣੇ ਪੀਸੋ। ਗੁਰੂ ਨਾਨਕ ਦੇਵ ਜੀ ਜਦ ਡੇਰੇ ਆਏ, ਉਹਨਾਂ ਨੇ ਆਪਣੇ ਸਿਰ ਤੋਂ ਉਹ ਬੋਝ ਉਤਰਵਾ ਲਿਆ, ਬੰਦੀਖਾਨੇ ਵਿੱਚ ਉਹਨਾਂ ਨੂੰ ਬਿਠਾ ਤਾ। ਫਿਰ ਦੋ ਭਾਰੀ ਚੱਕੀਆਂ ਉਹਨਾਂ ਦੇ ਸਾਹਮਣੇ ਲਿਆਂਦੀਆਂ। ਇੱਕ ਚੱਕੀ ਭਾਈ ਮਰਦਾਨੇ ਦੇ ਅੱਗੇ ਰੱਖਤੀ ਤੇ ਬਹੁਤ ਸਾਰੇ ਦਾਣੇ ਦੇ ਦਿੱਤੇ ਤੇ ਇੱਕ ਚੱਕੀ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਅੱਗੇ ਰੱਖਤੀ ਤੇ ਕਿਹਾ, ਦਾਣਿਆਂ ਨੂੰ ਛੇਤੀ ਛੇਤੀ ਪੀਸੋ। ਭਾਈ ਬਾਲਾ ਜੀ ਤੇ Bhai mardana ji ਛੇਤੀ ਛੇਤੀ ਦਾਣੇ ਪੀਸਣ ਲੱਗੇ, ਜਿਵੇਂ ਸਾਰੇ ਮਨੁੱਖ ਤੇ ਇਸਤਰੀਆਂ ਕਰ ਰਹੇ ਸਨ। ਪਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਚੱਕੀ ਨੂੰ ਹੱਥ ਨਾ ਲਾਇਆ। ਆਪਣੇ ਹੱਥਾਂ ਨਾਲ ਦਾਣੇ ਚੱਕੀ ਦੇ ਗਲੇ ਵਿੱਚ ਪਾਉਂਦੇ ਗਏ ਤੇ ਚੱਕੀ ਆਪਣੇ ਆਪ ਘੁੰਮ ਰਹੀ ਸੀ। ਜਦੋਂ ਉਹ ਦ੍ਰਿਸ਼ ਦੇਖਿਆ ਤੇ ਉੱਥੇ ਖੜੇ ਸਾਰੇ ਲੋਕ ਬੜੇ ਹੈਰਾਨ ਹੋਏ। ਇਸ ਸਮੇਂ ਦੌਰਾਨ ਬਾਬਰ ਵੀ ਉੱਥੇ ਆ ਗਿਆ। ਜਦੋਂ ਬਾਬਰ ਨੂੰ ਇਸ ਖਬਰ ਦਾ ਪਤਾ ਲੱਗਾ ਤਾਂ ਉਹ ਭੱਜ ਕੇ ਗੁਰੂ ਜੀ ਦੇ ਚਰਨ ਕਮਲਾਂ ਦੇ ਕੋਲ ਗਿਆ।
ਆਪਣਾ ਸਿਰ ਗੁਰੂ ਜੀ ਦੇ ਚਰਨਾਂ ਤੇ ਰੱਖ ਦਿੱਤਾ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਜਦ ਬਾਬਰ ਨੂੰ ਦੇਖਿਆ ਤਾਂ ਉੱਚੀ ਸੁਰ ਵਿੱਚ ਇੱਕ ਸ਼ਬਦ ਦਾ ਉਚਾਰਨ ਕੀਤਾ। ਜਿਸ ਪਾਸੇ ਸਾਰੇ ਲੋਕ ਬੈਠੇ ਸਨ, ਉਸ ਪਾਸੇ ਵੱਲ ਆਪਣਾ ਪਵਿੱਤਰ ਮੁਖ ਕਰਕੇ ਗੁਰੂ ਜੀ ਉਹਨਾਂ ਨੂੰ ਸ਼ਬਦ ਸੁਣਾਉਣ ਲੱਗੇ। ਰਾਗ ਆਸਾ ਮਹੱਲਾ ਪਹਿਲਾ, ਅਸ਼ਟਪਦੀਆਂ ਘਰ ਤੀਸਰਾ, ਏਕ ਓੰਕਾਰ ਸਤਿਗੁਰੂ ਪ੍ਰਸਾਦਿ। ਜਿਨਸਨ ਸੋਨ ਪਟੀਆ ਮਾਂਗੇ ਪਾਏ ਸੰਧੂਰ। ਗੁਰੂ ਜੀ ਦਾ ਸ਼ਬਦ ਸੁਣ ਕੇ ਬਾਬਰ ਅੱਗੇ ਖਲੋ ਗਿਆ ਤੇ ਹੱਥ ਜੋੜ ਕੇ ਬੋਲਿਆ, ਮੈਨੂੰ ਇਸ ਸ਼ਬਦ ਦਾ ਅਰਥ ਸੁਣਾਓ। ਹੇ ਬਾਬਰ, ਤੂੰ ਇਹ ਸਾਰੇ ਪਠਾਨ ਮਾਰ ਦਿੱਤੇ ਹੈ ਤੇ ਆਹ ਸਾਰੇ ਮਹਾਨ ਨਗਰ ਲੁੱਟ ਲਏ ਹੈ। ਸਾਰਿਆਂ ਦੀਆਂ ਇਸਤਰੀਆਂ ਤੂੰ ਫੜ ਲਈਆਂ ਹੈ ਤੇ ਸੈਨਾ ਵਿੱਚ ਲਿਆ ਕੇ ਕੈਦ ਕਰ ਦਿੱਤੀਆਂ ਸਨ। ਉਹਨਾਂ ਉੱਤੇ ਹੁਣ ਕਸ਼ਟ ਦਾ ਸਮੇਂ ਆਇਆ ਹੋਇਆ ਹੈ। ਉਹਨਾਂ ਦੀ ਇਹ ਹਾਲਤ ਦੇਖ ਕੇ ਮੈਂ ਇਹ ਸ਼ਬਦ ਕਿਹਾ ਹੈ। ਜਿਨ੍ਹਾਂ ਦੇ ਸਿਰਾਂ ਉੱਤੇ ਮੀਡੀਆਂ ਸ਼ੋਭ ਰਹੀਆਂ ਸਨ ਤੇ ਮਾਂਗ ਵਿੱਚ ਭਰਿਆ ਸੰਦੂਰ ਮਨ ਨੂੰ ਮੋਹ ਰਿਹਾ ਸੀ। ਸਿਰ ਉੱਤੇ ਸੰਦੂਰ ਕਿੰਨੇ ਸੋਹਣੇ ਲੱਗ ਰਹੇ ਸਨ। ਉਹਨਾਂ ਦੀ ਮੀਡੀਆਂ ਨੂੰ ਫੌਰਨ ਕੈਂਚੀ ਨਾਲ ਕੱਟ ਦਿੱਤਾ ਤੇ ਉਹਨਾਂ ਦੇ ਮੂੰਹ ਤੇ ਸਵਾਹ ਤੇ ਘੱਟਾ ਪੈਂਦਾ ਹੈ। ਇਹ ਦੱਸੋ, ਇਹ ਕੀ ਭਾਣਾ ਵਰਤਿਆ ਹੈ? ਜਿਸ ਮੁਖ ਨਾਲ ਅਨੇਕ ਪ੍ਰਕਾਰ ਦੇ ਭੋਜਨ ਖਾਂਦੇ ਸਨ, ਉਸ ਮੁਖ ਨਾਲ ਇਹਨਾਂ ਨੇ ਪ੍ਰਭੂ ਦਾ ਨਾਮ ਨਹੀਂ ਜਪਿਆ। ਮੁਗਲ ਉਹਨਾਂ ਦੇ ਮੂੰਹਾਂ ਤੇ ਮੈਲਾ ਬੰਨ੍ਹ ਰਹੇ ਸਨ। ਕਹਿ ਰਹੇ ਹਾਂ ਕਿ ਸਾਨੂੰ ਹੋਰ ਧਨ ਦਿਓ ਜਿਹੜਾ ਧਰਤੀ ਵਿੱਚ ਨੱਪਿਆ ਹੋਇਆ ਹੈ। ਸੁੰਦਰ ਘਰਾਂ ਵਿੱਚ ਸਦਾ ਇਸਤਰੀਆਂ ਅੰਦਰ ਰਹਿੰਦੀਆਂ ਸਨ ਤਾਂ ਕਿ ਕੋਈ ਸੰਤ ਵੀ ਅੱਖਾਂ ਨਾਲ ਨਾ ਦੇਖ ਲਵੇ। ਇਹਨਾਂ ਇਸਤਰੀਆਂ ਨੂੰ ਹੁਣ ਉਹਨਾਂ ਦੇ ਘਰਾਂ ਦੇ ਨੇੜੇ ਵੀ ਬੈਠਣਾ ਨਹੀਂ ਮਿਲਣਾ। ਇੰਨਾ ਭਾਰੀ ਦੁੱਖ ਉਹਨਾਂ ਨੂੰ ਪ੍ਰਾਪਤ ਹੋਇਆ ਹੈ। ਵਾਹਿਗੁਰੂ ਜਿਹੜਾ ਕਰਨੇਹਾਰ ਹੈ, ਉਸ ਨੂੰ ਬਾਰ-ਬਾਰ ਨਮਸਕਾਰ ਹੈ। ਆਦਿ ਵਾਹਿਗੁਰੂ ਸਭ ਕੁਝ ਜਾਣਦਾ ਹੈ, ਉਸ ਦਾ ਅੰਤ ਪਾਇਆ ਨਹੀਂ ਜਾ ਸਕਦਾ। ਉਹ ਵੱਡੇ ਜੋਝ ਕਰ ਕਰ ਕੇ ਦੇਖਦਾ ਹੈ, ਜਿਵੇਂ ਚਾਹੁੰਦਾ ਹੈ ਕਿਸੇ ਦੇਰ ਤੋਂ ਬਗੈਰ ਕਰ ਦਿੰਦਾ ਹੈ। ਜਦ ਇਹਨਾਂ ਇਸਤਰੀਆਂ ਦੇ ਵਿਆਹ ਹੋਏ ਸਨ ਤਾਂ ਸੁੰਦਰ ਲਾੜੇ ਉਹਨਾਂ ਨਾਲ ਬੈਠੇ ਸ਼ੋਭ ਰਹੇ ਸਨ। ਡੋਲੀਆਂ ਤੇ ਚੜ੍ਹ ਕੇ ਉਹ ਆਪਣੇ ਸਹੁਰੇ ਘਰ ਆਈਆਂ ਸਨ। ਪਹਿਲਾਂ ਮੂੰਹ ਵਿੱਚ ਮਿਠਾਈ ਪਾਈ ਜਾਂਦੀ ਸੀ ਤੇ ਫਿਰ ਜਲ ਉਹਨਾਂ ਉੱਤੋਂ ਵਾਰਿਆ ਜਾਂਦਾ ਸੀ। ਜਲ ਪੀ ਕੇ ਬੜੀਆਂ ਖੁਸ਼ ਹੋ ਰਹੀਆਂ ਸਨ। ਦਾਸੀਆਂ ਪੱਖੀਆਂ ਝੱਲਦੀਆਂ ਸਨ, ਜਿਨ੍ਹਾਂ ਪੱਖੀਆਂ ਵਿੱਚ ਸ਼ੀਸ਼ੇ ਲੱਗੇ ਹੋਏ ਸਨ। ਜਦ ਸ਼ੀਸ਼ੇ ਤੀਲ-ਮੀਲ ਕਰਦੇ ਸਨ ਤਦ ਬਹੁਤ ਸੁੰਦਰ ਲੱਗਦੇ ਸਨ। ਉਸ ਸਮੇਂ ਬਹੁਤ ਲੋਕ ਇਹਨਾਂ ਨੂੰ ਵੇਖ ਕੇ ਖੁਸ਼ ਹੁੰਦੇ ਸਨ।
ਆਪਣੇ ਪਤੀ ਪਾਸਿਓਂ ਲੈ ਕੇ ਗਿਰੀ ਛੁਹਾਰੇ ਖਾਂਦੀਆਂ ਸਨ, ਮਨ ਭਾਉਂਦੀ ਸੇਜਾਂ ਮਾਣਦੀਆਂ ਸਨ ਤੇ ਹੁਣ ਉਹਨਾਂ ਦੇ ਗਲਾਂ ਵਿੱਚ ਪੱਥਰ ਪਾਏ ਹੋਏ ਸਨ ਤੇ ਉਹਨਾਂ ਦੇ ਗਲਾਂ ਵਿੱਚ ਪਾਈਆਂ ਮੋਤੀਆਂ ਦੀਆਂ ਮਾਲਾਵਾਂ ਟੁੱਟ ਗਈਆਂ ਹਨ। ਹੁਣ ਉਸੇ ਧਨ ਤੇ ਜੋਬਨ ਕਰਕੇ ਦੁੱਖ ਪਾ ਰਹੀਆਂ ਸਨ। ਹੁਣ ਕਹਿੰਦੇ ਸਨ ਕਿ ਸਾਨੂੰ ਹੋਰ ਮਾਇਆ ਦਵੋ। ਸਿਪਾਹੀਆਂ ਨੇ ਉਹਨਾਂ ਨੂੰ ਬੰਨ੍ਹਿਆ ਹੋਇਆ ਹੈ ਤੇ ਉਹਨਾਂ ਦੀ ਇੱਜ਼ਤ ਸੁਆਹ ਕੀਤੀ ਜਾ ਰਹੀ ਹੈ। ਸੋ ਜਿਸ ਤਰ੍ਹਾਂ ਵਾਹਿਗੁਰੂ ਨੂੰ ਚੰਗਾ ਲੱਗਾ, ਕਿਸੇ ਨੂੰ ਸਜ਼ਾ ਦਿੰਦਾ ਹੈ, ਕਿਸੇ ਨੂੰ ਵਡਿਆਈ ਬਖਸ਼ਦਾ ਹੈ। ਜਿਨ੍ਹਾਂ ਨੇ ਕਦੀ ਚੰਦ ਸੂਰਜ ਦੀ ਦ੍ਰਿਸ਼ਟੀ ਵੀ ਨਹੀਂ ਸੀ ਪਾਈ, ਜਿਨ੍ਹਾਂ ਨੇ ਰਾਹ ਵਿੱਚ ਕਦੀ ਤੁਰ ਕੇ ਵੀ ਨਹੀਂ ਦੇਖਿਆ, ਉਹਨਾਂ ਨੂੰ ਹੁਣ ਮੁਗਲਾਂ ਨੇ ਬੰਨ੍ਹ ਲਿਆ ਹੈ। ਉਹਨਾਂ ਦੇ ਪਤੀ ਲੜਾਈ ਵਿੱਚ ਮਾਰੇ ਗਏ ਸਨ ਤੇ ਇਹ ਹੁਕਮ ਕਰਕੇ ਬੰਨ੍ਹ ਕੇ ਲਿਆਂਦੀਆਂ ਸਨ। ਰੋ ਰੋ ਕੇ ਅੱਖਾਂ ਵਿੱਚ ਬਹੁਤ ਪਾਣੀ ਵਗ ਰਿਹਾ ਹੈ। ਕਾਲੇ ਕੱਜਲ ਸਮੇਤ ਹੰਝੂ ਡਿੱਗ ਰਹੇ ਸਨ। ਕੋਈ ਵੀ ਸ਼ਕਤੀ ਐਸੀ ਨਹੀਂ ਜੋ ਇਹਨਾਂ ਨੂੰ ਛੁਡਾ ਸਕੇ।
ਸੋ ਗੁਰੂ ਜੀ ਫਰਮਾ ਰਹੇ ਸਨ ਕਿ ਭਾਈ, ਜਦੋਂ ਬੰਦੇ ਦਾ ਚੰਗਾ ਸਮਾਂ ਹੁੰਦਾ ਹੈ ਤੇ ਉਦੋਂ ਉਹਨੂੰ ਰੱਬ ਦਾ ਨਾਮ ਜਪਣਾ ਚਾਹੀਦਾ ਹੈ, ਪਰ ਬੰਦਾ ਸਮਝਦਾ ਨਹੀਂ। ਸੰਤ ਮਹਾਤਮਾ ਇਹੀ ਗੱਲ ਬਾਰ-ਬਾਰ ਸਮਝਾਉਂਦੇ ਸਨ, ਪਰ ਬੰਦਾ ਇਹੀ ਸਮਝਦਾ ਹੈ ਕਿ ਜਿਸ ਤੇ ਪ੍ਰਭੂ ਜੀ ਦੀ ਕਿਰਪਾ ਹੁੰਦੀ ਹੈ, ਸੋ ਸਾਨੂੰ ਮੁਖ ਵਿੱਚ ਉਸੇ ਪ੍ਰਭੂ ਦਾ ਨਾਂ ਜਪਣਾ ਚਾਹੀਦਾ ਹੈ। ਜਦੋਂ ਬੰਦਾ ਅਮੀਰ ਹੋ ਜਾਂਦਾ ਹੈ ਤੇ ਪ੍ਰਭੂ ਉਸ ਨੂੰ ਵਿਸਰ ਜਾਂਦਾ ਹੈ। ਦਿਲ ਵਿੱਚ ਹਰ ਵੇਲੇ ਰੰਗ ਤਮਾਸ਼ੇ ਚਾਹੁੰਦਾ ਹੈ, ਕਈ ਪ੍ਰਕਾਰ ਦੇ ਭੋਗ ਵਿਲਾਸ ਕਰਦਾ ਹੈ ਤੇ ਜਦੋਂ ਮਾੜਾ ਸਮਾਂ ਆਉਂਦਾ ਹੈ, ਉਸ ਤੋਂ ਇਹ ਦੁਰਦਸ਼ਾ ਦੇਖੀ ਨਹੀਂ ਜਾਂਦੀ ਤੇ babar, ਤੇਰੀ ਕਹਾਣੀ ਫਿਰ ਗਈ ਹੈ। ਤੂੰ ਤਾਂ ਫੌਰਨ ਦਿਨਾਂ ਦਾ ਸਫਾਇਆ ਕਰ ਦਿੱਤਾ ਹੈ। ਜਿਹੜੇ ਪਹਿਲਾਂ ਪੂਜਾ ਕਰਦੇ ਸਨ ਤੇ ਨਮਾਜ਼ ਪੜ੍ਹਦੇ ਸਨ, ਹੁਣ ਸਮਾਂ ਲੰਘ ਜਾਂਦਾ ਹੈ ਤੇ ਉਹ ਨਿਯਤ ਸਮੇਂ ਤੇ ਪੂਜਾ ਜਾਂ ਨਮਾਜ਼ ਨਹੀਂ ਪੜ੍ਹ ਸਕਦੇ। ਹਿੰਦੂ ਇਸਤਰੀਆਂ ਜਿਹੜੀਆਂ ਫੜੀਆਂ ਗਈਆਂ ਸਨ, ਉਹ ਮਹਿਲਾ ਇਸ਼ਨਾਨ ਕਰਕੇ ਮੱਥੇ ਤੇ ਪਹਿਲਾਂ ਟਿੱਕਾ ਲਗਾਉਂਦੀਆਂ ਸਨ, ਚੌਂਕੇ ਤੇ ਬੈਠ ਕੇ ਭੋਜਨ ਕਰਦੀਆਂ ਸਨ। ਹੁਣ ਕੈਦ ਕੀਤੀਆਂ ਇਸ ਪ੍ਰਕਾਰ ਕਰ ਬੈਠੀਆਂ ਹਨ ਕਿ ਉਹਨਾਂ ਨੂੰ ਰੋਟੀ ਵੀ ਨਹੀਂ ਮਿਲ ਰਹੀ।
ਉੱਚੀ ਉੱਚੀ ਰੋ ਕੇ ਪੁਕਾਰ ਕਰ ਰਹੀਆਂ ਹਨ ਕਿ ਕਦੇ ਵੀ ਮਨ ਵਿੱਚ ਇਹਨਾਂ ਨੇ ਰਾਮ ਨਾਮ ਨਹੀਂ ਸੀ ਜਪਿਆ, ਹੁਣ ਖੁਦਾ ਦਾ ਨਾਮ ਲੈਣਾ ਵੀ ਮਿਲਦਾ ਨਹੀਂ। ਸੋ ਦੁੱਖ ਸੁੱਖ ਕਿਸੇ ਨੂੰ ਪੁੱਛ ਕੇ ਨਹੀਂ ਆਉਂਦਾ। ਮਨੁੱਖ ਦੇ ਹੱਥ ਵਿੱਚ ਕੁਝ ਨਹੀਂ ਹੈ, ਜਿਵੇਂ ਉਹ ਚਲਾਉਂਦਾ ਹੈ ਉਸ ਤਰ੍ਹਾਂ ਹੀ ਮਨੁੱਖ ਚੱਲਦਾ ਹੈ। ਜਦੋਂ babar ਨੇ ਗੁਰੂ ਜੀ ਦੇ ਮੁਖ ਤੋਂ ਇਹ ਵਚਨ ਸੁਣੇ ਤਾਂ ਉਹਨੇ ਆਪਣੇ ਹਿਰਦੇ ਵਿੱਚ ਬੜੀ ਸ਼ਰਧਾ ਧਾਰਨ ਕੀਤੀ। ਉਸਨੇ ਮਨ ਵਿੱਚ ਗੁਰੂ ਜੀ ਨੂੰ ਵੱਡਾ ਕਲਾਵਾ ਪਹਿਚਾਨਿਆ ਤੇ ਨਮਸਕਾਰ ਕਰਕੇ ਉਸ ਸਮੇਂ ਬੋਲਿਆ, ਮੈਨੂੰ ਕੋਈ ਕਰਾਮਾਤ ਕਰਕੇ ਦਿਖਾਓ, ਤੁਹਾਡੇ ਕੋਲ ਕਿੰਨੀ ਸ਼ਕਤੀ ਹੈ, ਮੈਨੂੰ ਸਾਰਾ ਦੱਸੋ। ਤੁਸੀਂ ਖੁਦਾ ਦੇ ਬਹੁਤ ਪਿਆਰੇ ਹੋ,
ਜੋ ਖੁਦਾ ਨੇ ਆਪ ਹੀ ਤਨ ਧਾਰਨ ਕੀਤਾ ਹੈ। ਇਹ ਸੁਣ ਕੇ ਗੁਰੂ ਜੀ ਕਿਰਪਾ ਸਹਿਤ ਬੋਲੇ,
ਕਰਾਮਾਤ ਨੂੰ ਕਹਿਰ ਕਹਿੰਦੇ ਹਾਂ। ਮੁਗਲਾ, ਜੋ ਤੂੰ ਚਾਹੁੰਦਾ ਹੈ, ਮਨ ਨੂੰ ਸਥਿਰ ਕਰ ਜੋ ਕਿ ਡੋਲੇ ਨਾ। ਬਾਬਰ ਦੇ ਵੱਡੇ ਭਾਗ ਸਨ, ਗੁਰੂ ਜੀ ਦੇ ਵਚਨ ਸੁਣ ਕੇ ਮਨ ਵਿੱਚ ਪ੍ਰੇਮ ਜਾਗਿਆ। ਗੁਰੂ ਜੀ ਨੂੰ ਖੁਦਾ ਦੇ ਪ੍ਰੇਮ ਵਿੱਚ ਮਗਨ ਜਾਣਿਆ, ਕਿਉਂਕਿ ਉਸ ਵਕਤ ਦੇ ਫਕੀਰ ਭੰਗ ਵਗੈਰਾ ਦਾ ਸੇਵਨ ਕਰਦੇ ਸਨ। ਇਸ ਲਈ ਬਾਬਰ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਭੰਗ ਦੀ ਪੇਸ਼ਕਸ਼ ਕੀਤੀ।
ਪਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਸਾਨੂੰ ਭੰਗ ਦੀ ਲੋੜ ਨਹੀਂ, ਸਾਡੇ ਕੋਲ ਐਸੀ ਭੰਗ ਹੈ ਜੋ ਅਸੀਂ ਆਪਣੇ ਹਿਰਦੇ ਵਿੱਚ ਧਾਰਨ ਕੀਤੀ ਹੈ ਤੇ ਉਸੇ ਦੀ ਮਸਤੀ ਵਿੱਚ ਰਹੀ ਜਾਂਦੇ ਹਾਂ। ਜਦੋਂ ਭੰਗ ਗੁਰੂ ਜੀ ਦੇ ਅੱਗੇ ਰੱਖ ਤੀ, ਉਹ ਦੇਖ ਕੇ ਗੁਰੂ ਜੀ ਨੇ ਇੱਕ ਸ਼ਬਦ ਦਾ ਉਚਾਰਨ ਕੀਤਾ। ਭਉ ਤੇਰਾ ਭਾਗ ਖੋਲਦੀ ਮੇਰਾ ਜੀਤ, ਮੈਂ ਦੇਵਾ ਨਾ ਪਾਇਆ ਅਤੀਤ। ਕਰਤ ਕਾਸਾ ਦਸਤਾਨ ਕੀ ਭੁਖ, ਮੈਂ ਦਾਤ ਮੰਗੋ ਨੀਤਾ ਨੀਤ। ਤੋ ਦਰਸ਼ਨ ਕੀ ਕਰੋ ਸਮਾਏ, ਮੈਂ ਦਾਤ ਮੰਗਤ ਭਿਖਿਆ ਦਾਏ। ਤੇਰਾ ਦਾਤ ਮੇਰੀ ਭੰਗ ਹੈ ਤੇ ਮੇਰਾ ਮਨ ਭੰਗ ਨੂੰ ਸੰਭਾਲਣ ਵਾਸਤੇ ਚਮੜੇ ਦੀ ਪਥਲੀ ਹੈ। ਮੈਨੂੰ ਆਪਣੇ ਦਰ ਤੇ ਖੜੇ ਭਿਖਾਰੀ ਨੂੰ ਖੈਰ ਪਾਓ। ਜਦੋਂ ਇਸ ਤਰ੍ਹਾਂ ਸੁਣਿਆ ਤਾਂ ਬਾਬਰ ਨੇ ਹੱਥ ਜੋੜ ਕੇ ਵੰਦਨਾ ਕੀਤੀ। ਸੁੱਖਾਂ ਦੇ ਬਾਦਲ ਨੂੰ ਦੇਖ ਕੇ ਬਹੁਤ ਦੀਨ ਹੋ ਕੇ ਬੋਲਿਆ, ਮੈਂ ਹੁਣ ਨਿਸ਼ਚੈ ਹੋ ਕੇ ਜਾਣ ਲਿਆ ਹੈ ਕਿ ਤੁਸੀਂ ਖੁਦਾ ਹੋ, ਮਨੁੱਖ ਦਾ ਸਰੀਰ ਧਾਰਨ ਕੀਤਾ ਹੋਇਆ ਹੈ। ਮੈਨੂੰ ਹੁਣ ਐਸਾ ਵਰ ਦਿਓ ਤਾਂ ਕਿ ਮੈਂ ਜਗਤ ਦਾ ਬਾਦਸ਼ਾਹ ਹੋ ਜਾਵਾਂ, ਪੁਸ਼ਤ ਦਰ ਪੁਸ਼ਤ ਅਸੀਂ ਬਾਦਸ਼ਾਹੀ ਪਾਈਏ ਤੇ ਸੁੱਖ ਦਈਏ। ਝਟ ਪਦਾਰਥ ਤੁਸੀਂ ਮੇਰੇ ਹੱਥ ਵਿੱਚ ਦਿਓ, ਹੁਣ ਤੁਸੀਂ ਮੇਰੇ ਤੇ ਕਿਰਪਾ ਕਰੋ, ਦੇਰ ਨਾ ਲਾਓ। ਮਹਾਂਪੁਰਖ ਜ਼ਿਆਦਾ ਕਿਰਪਾਲੂ ਹੁੰਦੇ ਹਨ ਤੇ ਗਰੀਬ ਤੋਂ ਬਾਦਸ਼ਾਹ ਬਣਾ ਦਿੰਦੇ ਹਨ ਤੇ ਬਾਦਸ਼ਾਹ ਤੋਂ ਝਟ ਗਰੀਬ ਬਣਾ ਦਿੰਦੇ ਹਨ। ਇਸ ਪ੍ਰਕਾਰ ਤੁਸੀਂ ਪੂਰਨ ਖੁਦਾ ਹੋ, ਮੇਰੇ ਤੇ ਕਿਰਪਾ ਕਰੋ। ਕਿਰਪਾ ਦ੍ਰਿਸ਼ਟੀ ਨਾਲ ਦੇਖ ਕੇ ਸੱਚੇ ਬਾਦਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਸੱਚੇ ਪ੍ਰੇਮ ਕਰਕੇ ਬੋਲੇ, ਜੱਗ ਵਿੱਚ ਉਦੋਂ ਤੱਕ ਤੂੰ ਬਾਦਸ਼ਾਹੀ ਪਾਏਗਾ ਜਦੋਂ ਤੱਕ ਦਿਲ ਲਾ ਕੇ ਨਹਾਏ ਕਰੇਗਾ। ਜਦੋਂ ਤੇਰੀ ਨਹਾਏ ਤੀਰਥ ਹੋ ਜਾਏਗੀ, ਤੇਰੀ ਸਾਰੀ ਬਾਦਸ਼ਾਹੀ ਜਾਂਦੀ ਰਹੇਗੀ। ਗੁਰੂ ਜੀ ਦੀ ਇਹ ਗੱਲ ਸੁਣ ਕੇ ਬਾਬਰ ਬਹੁਤ ਖੁਸ਼ ਹੋਇਆ। ਚਰਨ ਕਮਲਾਂ ਦੇ ਬਹੁਤ ਵਾਰ ਵੰਦਨਾ ਕੀਤੀ ਤੇ ਦੀਨ ਹੋ ਕੇ ਬੇਨਤੀ ਕੀਤੀ ਕਿ ਹੇ ਪ੍ਰਭੂ, ਤੁਸੀਂ ਤਾਂ ਹੋ ਹੀ ਸਦਾ ਗੁਣਾਂ ਦੀ ਖਾਣ ਹੋ। ਫਿਰ ਬਾਬਰ ਦੀ ਸਾਰੀ ਸੈਨਾ ਦੇ ਵੱਡੇ ਵੱਡੇ ਸਿਪਾਹੀ ਆਏ ਤੇ ਗੁਰੂ ਜੀ ਦੇ ਦਰਸ਼ਨ ਕਰਕੇ ਵਾਰੀ-ਵਾਰੀ ਮੱਥਾ ਟੇਕਿਆ। ਫਿਰ ਗੁਰੂ ਜੀ ਨੇ ਬਾਬਰ ਨੂੰ ਕਿਹਾ, ਜਿਹੜੇ ਤੁਸੀਂ ਬੰਦੇ ਕੈਦ ਕੀਤੇ ਹੋਏ ਹਨ, ਇਹਨਾਂ ਨੂੰ ਛੱਡ ਦਿਓ। ਜਿਹੜੀ ਇਹਨਾਂ ਦੀ ਸਮੱਗਰੀ ਲੁੱਟੀ ਹੈ, ਮੇਰੇ ਵਚਨ ਮੰਨ ਕੇ ਇਹਨਾਂ ਨੂੰ ਵਾਪਸ ਕਰ ਦਿਓ।
ਗੁਰੂ ਜੀ ਦੀ ਗੱਲ ਸੁਣ ਕੇ ਬਾਬਰ ਨੇ ਸਾਰੇ ਨਰ ਨਾਰੀ ਜਿਹੜੇ ਉਹਨੇ ਫੜੇ ਹੋਏ ਸਨ, ਉਹ ਆਜ਼ਾਦ ਕਰ ਦਿੱਤੇ। ਸਾਰਿਆਂ ਨੇ ਆਪਣੀ ਆਪਣੀ ਚੀਜ਼ਾਂ ਪਹਿਚਾਣ ਕੇ ਲੈ ਲਈਆਂ ਤੇ ਬਾਦਸ਼ਾਹ ਨੇ ਸਾਰਿਆਂ ਨੂੰ ਉਹਨਾਂ ਦੀ ਲੁੱਟੀਆਂ ਹੋਈ ਚੀਜ਼ਾਂ ਵਾਪਸ ਕਰ ਦਿੱਤੀਆਂ। ਇਸ ਤਰ੍ਹਾਂ ਬੜੀ ਖੁਸ਼ੀ ਨਾਲ ਗੁਰੂ ਜੀ ਸਾਰਿਆਂ ਨੂੰ ਆਪਣੇ ਨਾਲ ਲੈ ਕੇ ਆਪਣੇ ਆਪਣੇ ਨਗਰ ਨੂੰ ਚਲੇ ਗਏ। ਸੋ ਸਾਧ ਸੰਗਤ ਜੀ, ਇਸ ਤਰ੍ਹਾਂ ਬਾਬਰ ਨੇ ਗੁਰੂ ਜੀ ਤੋਂ ਵਚਨ ਲਿਆ ਤੇ ਔਰੰਗਜ਼ੇਬ ਤੱਕ ਉਸ ਦੀਆਂ ਕਈ ਪੁਸ਼ਤਾਂ ਰਾਜ ਭਾਗਦੀ ਰਹੀਆਂ। ਪਰ ਜਦੋਂ ਔਰੰਗਜ਼ੇਬ ਨੇ ਜ਼ੁਲਮ ਦੀ ਅੱਤ ਕਰ ਦਿੱਤੀ, ਉਦੋਂ ਸ੍ਰੀ ਗੁਰੂ ਨਾਨਕ ਦੇਵ ਦੀ ਦਸਵੀਂ ਜੋਤ ਸੱਚੇ ਪਾਤਸ਼ਾਹ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਮਹਾਰਾਜ ਜੀ ਨੇ ਔਰੰਗਜ਼ੇਬ ਦਾ ਰਾਜ ਵਾਪਸ ਲੈ ਲਿਆ ਤੇ ਮੁਗਲਾਂ ਦੀ ਜੜ੍ਹ ਪੁੱਟ ਕੇ ਸੁੱਟ ਦਿੱਤੀ। ਸੋ ਸਾਧ ਸੰਗਤ ਜੀ, ਜਿੰਨੀ ਦੇਰ ਤੱਕ ਬੰਦਾ ਨਿਆਂ ਕਰਦਾ ਹੈ ਤੇ ਨਿਆਂ ਦਿੰਦਾ ਹੈ, ਓਨੀ ਦੇਰ ਤੱਕ ਉਹ ਰਾਜ ਭੋਗਦਾ ਹੈ। ਜਦੋਂ ਅਨਿਆਂ ਕਰਨਾ ਸ਼ੁਰੂ ਕਰ ਦਿੰਦਾ ਹੈ ਤੇ ਉਦੋਂ ਉਸ ਦਾ ਰਾਜ ਖੁੱਸਦਾ ਜਾਂਦਾ ਹੈ। ਧੰਨਵਾਦ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣਾ ਜੀ। ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਉਮੀਦ ਕਰਦੇ ਹਾਂ ਕਿ ਆਹ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਅਤੇ ਇਸ ਤਰ੍ਹਾਂ ਦੀ ਹੋਰ ਵੀਡੀਓ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।